ਜੱਸਾ ਸਿੰਘ ਰਾਮਗੜੀਆ ਜੀ ਸਿੱਖ ਕੌਮ ਦੇ ਮਹਾਨ ਜਰਨੈਲ ਸੀ ਔਰ ਅੱਜ ਉਹਨਾਂ ਦਾ ਜਨਮ ਦਿਹਾੜਾ ਆ। ਸਮੁੱਚੇ ਮੋਗਾ ਚ ਭਾਈਚਾਰੇ ਨੇ ਬੜੀ ਖੁਸ਼ੀ ਦੇ ਨਾਲ ਮਨਾਇਆ। ਇਸ ਗੱਲ ਨੂੰ ਬੜਾ ਮੈਨੂੰ ਮਾਣ ਹੈ ਕਿ ਆਪਣੀ ਐਮਐਲਏ ਦੀ ਟੈਨਿਓਰ ਦੌਰਾਨ ਮੈਂ ਇਹ ਜਿਹੜੀ ਯਾਦਗਾਰ ਹੈ ਸਥਾਪਿਤ ਕਰ ਸਕਿਆ।
ਸਿੱਖ ਕੌਮ ਦੇ ਉਸਰਈਏ ਮਹਾਨ ਯੋਧੇ ਮਹਾਰਾਜਾ ਜੱਸਾ ਸਿੰਘ ਜੀ ਰਾਮਗੜੀਆ ਦੇ ਤਿੰਨ ਸੌ ਇੱਕਵੇਂ ਜਨਮ ਦਿਨ ਤੇ ਮੈਂ ਆਪ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਮਹਾਰਾਜਾ ਜੱਸਾ ਸਿੰਘ ਜੀ ਰਾਮਗੜੀਆ ਉਹ ਮਹਾਨ ਯੋਧੇ ਹੋਏ ਨੇ ਬਾਰਾਂ ਮਿਸਲਾਂ ਦੇ ਵਿੱਚੋਂ, ਜਿਨ੍ਹਾਂ ਨੇ ਦਿੱਲੀ ਤੋਂ ਮੁਗਲ ਸਾਮਰਾਜ ਦਾ ਤਖਤ ਪੁੱਟ ਕੇ ਅੰਮ੍ਰਿਤਸਰ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ।
ਜੱਸਾ ਸਿੰਘ ਰਾਮਗੜੀਆ ਜੀ ਸਿੱਖ ਕੌਮ ਦੇ ਮਹਾਨ ਜਰਨੈਲ ਸੀ ਔਰ ਅੱਜ ਉਹਨਾਂ ਦਾ ਜਨਮ ਦਿਹਾੜਾ ਆ। ਸਮੁੱਚੇ ਮੋਗਾ ਚ ਭਾਈਚਾਰੇ ਨੇ ਬੜੀ ਖੁਸ਼ੀ ਦੇ ਨਾਲ ਮਨਾਇਆ, ਫੁੱਲ ਮਾਲਾਵਾਂ ਭੇਟ ਕੀਤੀਆਂ, ਅਕੀਦਾ ਭੇਟ ਕੀਤਾ, ਲੱਡੂ ਵੰਡੇ ਆ, ਖੁਸ਼ੀ ਮਨਾਈ ਹੈ ਇਸ ਦਿਹਾੜੇ ਤੇ। ਔਰ ਮੈਂ ਇਸ ਗੱਲ ਨੂੰ ਬੜਾ ਮੈਨੂੰ ਮਾਣ ਹੈ ਕਿ ਆਪਣੀ ਐਮਐਲਏ ਦੀ ਟੈਨਿਓਰ ਦੌਰਾਨ ਮੈਂ ਇਹ ਜਿਹੜੀ ਯਾਦਗਾਰ ਹੈ ਸਥਾਪਿਤ ਕਰ ਸਕਿਆ। ਉਹਦੇ ਵਾਸਤੇ ਮੈਂ ਸਮੁੱਚੇ ਮੋਗੇ ਵਾਲਿਆਂ ਦਾ ਵੀ, ਖਾਸ ਤੌਰ ਤੇ ਰਾਮਗੜੀਆ ਭਾਈਚਾਰੇ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਐਮਐਲਏ ਬਣਾਇਆ ਤਾਂ ਮੈਂ ਇਹ ਜਿਹੜਾ ਯਾਦਗਾਰ ਬਣਾ ਸਕਿਆ। ਬ- ਅ- ਇੱਕ ਉਹ ਕਹਿੰਦੇ ਹੁੰਦੇ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਜੇ ਇਹਨਾਂ ਨੇ ਰਾਮਗੜੀਆ ਭਾਈਚਾਰੇ ਚੋਂ ਮੈਨੂੰ ਮਾਣ ਦਿੱਤਾ ਤਾਂ ਮੈਂ ਆਪਦੇ ਜਿਹੜੇ ਵੱਡੇ ਵਡੇਰੇ ਆ ਉਹਨਾਂ ਦੀ ਯਾਦਗਾਰ ਸਥਾਪਿਤ ਕਰ ਸਕਿਆ। ਸੋ ਮੈਂ ਸਮੁੱਚੇ ਜਗਤ ਨੂੰ ਜੱਸਾ ਸਿੰਘ ਰਾਮਗੜੀਆ ਜਿਹੜੇ ਮਹਾਨ ਸਿੱਖ ਜਰਨੈਲ ਆ ਉਹਨਾਂ ਦੇ ਜਨਮ ਦਿਹਾੜੇ ਦੀਆਂ ਬਹੁਤ ਮੁਬਾਰਕਾਂ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਕੌਮ ਦੇ ਉਸਰਈਏ ਮਹਾਨ ਯੋਧੇ ਮਹਾਰਾਜਾ ਜੱਸਾ ਸਿੰਘ ਜੀ ਰਾਮਗੜੀਆ ਦੇ ਤਿੰਨ ਸੌ ਇੱਕਵੇਂ ਜਨਮ ਦਿਨ ਤੇ ਮੈਂ ਆਪ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਨਾਲ ਹੀ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮਹਾਰਾਜਾ ਜੱਸਾ ਸਿੰਘ ਜੀ ਰਾਮਗੜੀਆ ਉਹ ਮਹਾਨ ਯੋਧੇ ਹੋਏ ਨੇ ਬਾਰਾਂ ਮਿਸਲਾਂ ਦੇ ਵਿੱਚੋਂ, ਜਿਨ੍ਹਾਂ ਨੇ ਦਿੱਲੀ ਤੋਂ ਮੁਗਲ ਸਾਮਰਾਜ ਦਾ ਤਖਤ ਪੁੱਟ ਕੇ ਅੰਮ੍ਰਿਤਸਰ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ। ਸੋ ਸਾਨੂੰ ਐਸੇ ਯੋਧਿਆਂ ਦੇ ਜਨਮ ਦਿਨ ਮਨਾ ਕੇ, ਉਹਨਾਂ ਦੀਆਂ ਦੱਸੀਆਂ ਹੋਈਆਂ ਲੀਹਾਂ ਤੇ, ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਸਾਨੂੰ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ। ਤੇ ਇਸ ਗੱਲ ਦੀ ਮੈਂ ਦੁਬਾਰਾ ਫਿਰ ਰਾਮਗੜੀਆ ਸੰਗਠਨ ਵੱਲੋਂ ਆਪ ਸਭ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।